ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ਼ਕਾਲ ਅੱਜ ਮੈਂ ਫਿਰ ਹਾਜ਼ਰ ਹਾਂ ਸਮੇਦ ਸਸ਼ ਪ੍ਰੋਗਰਾਮ ਦੇ ਵਿੱਚ ਇੱਕ ਨਵੇਂ ਵਿਸ਼ੇ ਨੂੰ ਲੈ ਕੇ ਅੱਜ ਅਸੀਂ ਗੱਲ ਕਰਾਂਗੇ ਇਕੱਲੇਪਨ ਬਾਰੇ ਇਕੱਲਾਪਨ ਅੱਜ ਸਾਡੇ ਜੀਵਨ ਵਿੱਚ ਚਾਰ ਮਾਰਗ ਵਿੱਚ ਇੱਕ ਕੁੰਡੀ ਤਰ੍ਹਾਂ ਲੱਗਿਆ ਹੋਇਆ ਹੈ ਅੱਜ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਅਸੀਂ ਦਿਨ ਰਾਤ ਦੌੜ ਭੱਜ ਕਰ ਰਹੇ ਹਾਂ ਇਹ ਉਹਦੇ ਕਈ ਕਾਰਨ ਹਨ ਇੱਕ ਤਾਂ ਵਧ ਰਹੀ ਮਹਿੰਗਾਈ ਵਦਰੀਆ ਸੋਸ਼ਲ ਸਟੇਟਸ ਜਿੰਹਾ ਅਸੀਂ ਦਿਖਾਵਤੀ ਦੁਨੀਆ ਨੂੰ ਖੁਸ਼ ਕਰਨ ਲਈ ਪੈਸੇ ਕਮਾਉਣ ਦੀ ਤੰਗ ਵਿੱਚ ਦਿਨ ਰਾਤ ਦੌੜਦੇ ਜਾ ਰਹੇ ਹਾਂ ਸਾਡੇ ਕੋਲ ਸਮਾਂ ਹੀ ਨਹੀਂ ਬਚਿਆ ਕਿ ਅਸੀਂ ਆਪਣੇ ਬੱਚਿਆਂ ਨਾਲ ਆਪਣੇ ਬਜ਼ੁਰਗਾਂ ਨਾਲ ਆਪਣੇ ਮਾਪਿਆਂ ਨਾਲ ਦੋ ਗੱਲਾਂ ਦੀ ਸਾਂਝ ਪਾ ਲਈਏ ਫਲਸ ਇੱਤਲਾਪਨ ਸਾਡੇ ਸਾਰਿਆਂ ਦੇ ਅੰਦਰ ਕਿਤੇ ਨਾ ਕਿਤੇ ਡੁੱਬ ਕੇ ਚੁਪਕ ਕੇ ਬੈਠਾ ਹੈ ਇਕੱਲਾਪਨ ਕਦੋਂ ਆਉਂਦਾ ਹੈ ਜਦੋਂ ਅਸੀਂ ਆਪਣੀ ਗੱਲਾਂ ਦੀ ਸਾਂਝ ਕਿਸੇ ਨਾਲ ਨਹੀਂ ਪਾਉਂਦੇ ਅਸੀਂ ਆਪਣੇ ਜ਼ਿੰਦਗੀ ਦੇ ਵਿੱਚ ਆਪਣੇ ਆਪ ਵਿੱਚ ਇੰਨੇ ਅਜਨੇ ਜਸਤ ਰਿਆ ਜਾਂਦੇ ਹਨ ਕਿ ਇਹ ਇਕੱਲਾਪਨ ਕਿਤਨਾ ਕਿਤੇ ਰੋਗ ਦਾ ਦੂ ਲੱਲੰਦਾਰ ਹੈ ਇਹ ਵਿਗਿਆਨਿਕ ਰੂਪ ਤੋਂ ਬਿਲਕੁਲ ਪ੍ਰਮਾਣਿਤ ਹੈ ਇੱਕ ਦੂਜੇ ਦੇ ਨਾਲ ਗੱਲਾਂ ਨੂੰ ਛੱਡ ਕੇ ਸੋਸ਼ਲ ਮੀਡੀਆ ਤੇ ਆਨਲਾਈਨ ਰਹਿ ਕੇ ਆਪਣੇ ਪੈਸੇ ਕਮਾਉਣ ਦੀ ਤਾਨ ਵਿੱਚ ਦਿਨ ਰਾਤ ਵਿਅਸਤ ਰਹਿੰਦੇ ਹਨ ਸਾਨੂੰ ਪਤਾ ਹੀ ਨਹੀਂ ਹੈ ਕਿ ਸਾਡੇ ਰਿਸ਼ਤਿਆਂ ਦੇ ਨਾਲ ਸਾਡੀ ਸਾਹ ਚ ਘਟਦੀ ਜਾ ਰਹੀ ਹੈ ਸਾਡੇ ਬੱਚੇ ਜੋ ਸਕੂਲੋਂ ਥੱਕ-ਹਾਰ ਕੇ ਆਉਂਦੇ ਹਨ ਤੇ ਇਹ ਇੰਤਜ਼ਾਰ ਕਰਦੇ ਨਾਲ ਕਿ ਘਰ ਮਾਂ ਮੇਰੇ ਨਾਲ ਦੋ ਗੱਲਾਂ ਦੀ ਸਾਹ ਸੁਆਏਗੀ ਪੁੱਛੇਗੀ ਮੇਰੇ ਬਾਰੇ ਕਿ ਅੱਜ ਸਕੂਲ 'ਚ ਕੀ ਵਾਪਰਿਆ ਪਰ ਮਾਂ ਉਹਨੂੰ ਖਾਣਾ ਦੇ ਕੇ ਕਹਿ ਦਿੰਦੀ ਚੁੱਪ-ਚਾਪ ਸੌ ਜਾ ਪਰ ਉਹਦੇ ਬਾਰੇ ਧਿਆਨ ਉਹਦੀ ਗੱਲਾਂ ਬਾਰੇ ਧਿਆਨ ਨਹੀਂ ਦੇਂਦੀ ਮੈਨੂੰ ਕਹਿੰਦੀ ਕਿ ਮਾਂ ਦੀ ਗਲਤੀ ਹੈ ਪਿਤਾ ਵੀ ਜਦੋਂ ਸ਼ਾਮ ਨੂੰ ਥੱਕ ਕੇ ਆਹਰਿਆ ਘਰ ਆਉਂਦਾ ਹੈ ਆਰਾਮ ਕਰਨਾ ਚਾਹੁੰਦਾ ਹੈ ਪਰ ਗੱਲਾਂ ਨਹੀਂ ਮਾਪਿਓ ਤਾੰਗ ਕਰਦੇ ਹਨ ਕਿ ਸਾਡੇ ਬੱਚੇ ਸ਼ਾਮ ਨੂੰ ਕੰਮ ਕਰ ਤੋਂ ਘਰ ਆਣ ਤੇ ਸਾਡੇ ਨਾਲ 2 ਮਿੰਟ ਬੈਠ ਕੇ ਹਲਚਲ ਪੁੱਛਣ ਪਰ ਉਹ ਨਹੀਂ ਹੁੰਦਾ ਪ੍ਰਣਾਮ ਚ ਰੂ ਹਰ ਕੋਈ ਇਕੱਲੇਪਨ ਦਾ ਸ਼ਿਕਾਇਤ ਹੁੰਦਾ ਜਾ ਰਿਹਾ ਹੈ ਇਹ ਸਾਡੇ ਰਿਸ਼ਤਿਆਂ ਦੇ ਲਈ ਚੰਗੀ ਗੱਲ ਨਹੀਂ ਹੈ ਗਾਂਵ ਵੱਧਨ ਦੀ ਸੋਚ ਰੱਖੋ ਪੈਸੇ ਕਮਾਉਣ ਦੀ ਵੀ ਸੋਚ ਰੱਖੋ ਪਰ ਉਹਦੇ ਨਾਲ ਸਿਰਫ 5 ਮਿੰਟ ਇਹ 2 ਮਿੰਟ ਆਪਣੇ ਪਰਿਵਾਰ ਆਪਣੇ ਰਿਸ਼ਤਿਆਂ ਦੇ ਲਈ ਵੀ ਕੱਢੋ ਤਾਂ ਕਿ ਉਹਨਾਂ ਦੇ ਨਾਲ ਉਹਨਾਂ ਦੇ ਅੰਦਰਿਆ ਭਾਵਨਾਵਾਂ ਜਾਣੋ ਤਾਂ ਕਿ ਉਹ ਸਮਾਜ ਦੇ ਵਿੱਚ ਸਹੀ ਰਸਤੇ ਤੇ ਤੁਰਨ ਆਉਣ ਵਾਲਾ ਪੁੱਵਕ ਸਾਡਾ ਸੁਰੱਖਿਤ ਰਹੇ ਕਿਤੇ ਗਲਤ ਰਾਹ ਤੇ ਵਿੱਚ ਨਾ ਪਵੇ ਇਹ ਹੁੰਦਾ ਉਦੋਂ ਹੀ ਹੈ ਜਦੋਂ ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਦਿਲ ਦੀ ਗੱਲਾਂ ਦੀ ਸਾਂਝ ਨਹੀਂ ਪਾਉਂਦੇ ਤੇ ਇਕੱਲੇ ਪੰਨੂ ਲੜਨ ਲਈ ਅਸੀਂ ਸਾਰੇ ਹੱਥ ਜੋੜ ਕੇ ਇੱਕ ਆਪ ਨਾਲ ਹੱਥ ਫੜ ਕੇ ਲੜਾਂਗੇ इस बीमारी तो अजात सकते हैं कलापन एक व्यक्ति का रोग नहीं सारे रोग है उजागर होंगे चरम सीमा तक पहुंचापन लैंगिक रूप से भी होंगे है कलापन विद्यार्थियों भी हों कलापन विद्यार्थियों भी होंगे है, है। जेड़े अपने परिवार तो बिछड़ के दूर प्रदेश बैठ के पढ़ाई कर रहे हैं ਉਨਾਂ ਕੋਲ ਸਮਾਂ ਨਹੀਂ ਕਿ ਉਹ ਆਪਣੇ ਦਿਲ ਦੇ ਆਪਣੇ ਆਣ ਵਾਲੇ ਸਮਾਜ ਦੇ ਜਾਂ ਰੋਜ਼ਾਨਾ ਦੇ ਵਿੱਚ ਉਹ ਜਿਹੜੇ ਚਵਰਿਆ ਨਾਗ ਜੂਝ ਰਹੇ ਹਨ ਉਹ ਕਿਸੇ ਨਾਲ ਸਾਂਝ ਪਾ ਕੇ ਦੱਸ ਸਕਣ ਜੇ ਇਹ ਇੰਜ ਹੋ ਜਾਵੇ ਤਾਂ ਸਾਡਾ ਸਮਾਜ ਇੱਕ ਸੁਰੱਖਿਅਤ ਸਮਾਜ ਬਣੇ ਇਹ ਇੱਕ ਇਕੱਲਾ ਪੰਦਰ ਜਿਹੜਾ ਬਿਮਾਰੀ ਰੋਗ ਹੈ ਜਿਹੜਾ ਹੁਣ ਵਾਂਗ ਸਾਡੇ ਸਮਾਜ ਵਿੱਚ ਚਪਕਦਾ ਜਾ ਰਿਹਾ ਹੈ ਇਹਨੂੰ ਅਸੀਂ ਦੂਰ ਕੱਢ ਸਕੀਏ ਇਹਨੂੰ ਸਮਾਪਤ ਕਰ ਸਕੀਏ ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ ਤੇ ਗੱਲ ਕਰਨ ਲਈ ਤਦ ਤੱਕ ਲਈ ਧੰਨਵਾਦ ਸਿਬਾਣੀ ਨੂੰ ਹਰ ਤਾਜ਼ਾ ਅਪਡੇਟ ਦਿਲੀ on sky tv ਦਿਨਾਂ